ਬਹੁਤ ਜ਼ਿਆਦਾ ਪਾਣੀ ਆ ਜੱਸ।
ਕੱਲ੍ਹ ਨਾਲੋਂ ਤਾਂ ਬਹੁਤ ਜ਼ਿਆਦਾ ਆ।
ਹੈਂ ਜਾਂਦੇ ਆ ਹੈਂ ਜੱਸ, ਇਹਨੂੰ ਕਰ ਯਾਰ ਗੱਬੇ ਕਰ, ਇਹਨੂੰ ਬੰਦ ਯਾਰ ਇੱਧਰ ਜਿਹੜੀ ਜਦ ਸਹੀ ਆ ਸਹੀ ਆ, ਕਰ ਇਹਨੂੰ ਕਰ ਦੇ।
ਵਿੱਚ ਨੂੰ ਕਰ ਹੋ ਗਿਆ,
ਦੇਖ ਸਕਦੇ ਹੋ ਤੁਸੀਂ ਭੰਗੀ ਚੋਅ ਦੇ ਵਿੱਚ ਕਿੰਨਾ ਪਾਣੀ ਆਇਆ ਤੇ ਗੱਡੀਆਂ ਵਾਲੇ ਫਿਰ ਵੀ ਹਟਦੇ ਨਹੀਂ ਵਿੱਚੇ। ਸੜਕ ਉੱਠ ਸੜਕ ਪਾੜ ਕੇ ਫਿਰ ਪਾਈਪ ਨਿਕਾਲੇ, ਉਸਕਾ ਰੰਗ ਕੀਆ ਜਾ ਰਹਾ ਹੈ ਹਰਾ ਨਹੀਂ, ਫਿਰ ਪਤਾ ਚਲਾ ਪੀਲਾ ਕਰਨਾ ਥਾ, ਪੀਲਾ ਕਰ ਜਾਂਦੇ ਆ। ਹੈਂ ਜੱਸ, ਇਹਨੂੰ ਕਰ ਯਾਰ ਗੱਬੇ ਕਰ, ਇਹਨੂੰ ਬੰਦ ਯਾਰ ਇੱਧਰ ਜਿਹੜੀ ਜਦ ਸਹੀ ਆ ਸਹੀ ਆ, ਕਰ ਇਹਨੂੰ ਕਰ ਦੇ।
ਵਿੱਚ ਨੂੰ ਕਰ ਹੋ ਗਿਆ।
ਗੱਬ ਸਾਫ ਰੋਡ ਹੋਣਾ ਇੱਧਰ ਹੀ।
ਲੈ ਲੈ ਲਾ ਸਾਫ ਰੋਡ।
ਇੱਧਰ ਦੇਖੋ ਸਵੇਰ ਦਾ ਮੀਂਹ ਲੱਗਾ ਪਿਆ ਤੇ ਬੁਰਾ ਹਾਲ ਹੋਇਆ ਪਿਆ ਸੜਕਾਂ ਦਾ, ਜਿੱਥੇ ਜਾਈਏ ਇਦਾਂ ਹੀ ਪਾਣੀ ਤੁਹਾਨੂੰ ਹੜ੍ਹਾਂ ਵਾਂਗ ਦਿਖ ਰਿਹਾ ਆ। ਹਾਂਜੀ, ਕਿੱਦਾਂ ਸਾਰੇ? ਉਮੀਦ ਕਰਦਾ ਤੁਸੀਂ ਠੀਕ ਹੋਵੋਗੇ। ਤੇ ਮੀਂਹ ਅੱਜ ਕੱਲ ਬਹੁਤ ਪੈ ਰਿਹਾ ਹੈ ਜੱਸ, ਆਪਣਾ ਧਿਆਨ ਰੱਖੋ, ਸਿਹਤ ਦਾ ਖਿਆਲ ਰੱਖੋ।
ਬਹੁਤ ਜ਼ਿਆਦਾ ਪੈ ਰਿਹਾ, ਸਵੇਰ ਦਾ ਲੱਗਾ ਪਿਆ।
ਤੇ ਸਵੇਰ ਦਾ ਮੀਂਹ ਲੱਗਾ ਪਿਆ, ਮੈਂ ਕਿਹਾ ਅੱਜ ਯਾਰ ਚਲੀਏ ਜੱਸ ਕਿਤੇ ਵੀਡੀਓ ਵੀਡੀਓ ਬਣਾਈਏ, ਕਹਿੰਦਾ ਮੀਂਹ ਬਹੁਤ ਲੱਗਿਆ।
ਸਵੇਰ ਦਾ ਹੀ ਮੈਂ ਕਿਹਾ ਮੀਂਹ ਲੱਗਾ ਪਿਆ ਆ। ਸ਼ਹਿਰ ਸ਼ਹਿਰ
ਸੋ ਪਹਿਲਾਂ ਮੇਰੇ ਕੋਲ ਤਾਂ ਬਰਸਾਤੀ ਸੀਗੀ, ਫਿਰ ਇਹਨੇ ਬਰਸਾਤੀ ਲਈ ਇੱਕ ਸਵੇਰੇ, ਤੇ ਆਪਾਂ ਮੈਂ ਕਿਹਾ ਹੁਣ ਚੱਲਦੇ ਹਾਂ ਥੋੜਾ ਸ਼ਹਿਰ ਨੂੰ, ਤੇ ਕੰਮ ਜਿਹਾ ਸੀਗਾ, ਬਰਸਾਤੀ ਲੈਣੀ ਜ਼ਰੂਰੀ ਆ, ਕੱਪੜੇ ਬਾਰ-ਬਾਰ ਗਿੱਲੇ ਹੋ ਜਾਂਦੇ ਆ ਹੈਨਾ।
ਹੂੰ
ਬਾਕੀ ਚੱਲਦੇ ਹਾਂ ਹੁਣ ਸ਼ਹਿਰ ਨੂੰ। ਤੇ ਹੋਰ ਕੀ ਕਹਿਣਾ ਚਾਹੁੰਦਾ ਹੈ ਤੂੰ ਅੱਜ?
ਮੈਂ ਕੁਛ ਨਹੀਂ ਕਹਿਣਾ ਚਾਹੁੰਦਾ।
ਮੀਂਹ ਯਾਰ ਸੌ ਪਰਸੈਂਟ ਲੱਗੇ ਪਏ ਆ, ਨੈੱਟ ਤੇ ਦੱਸਿਆ ਪਿਆ ਦੋ ਤਿੰਨ ਦਿਨ ਕਹਿੰਦੇ ਲਗਾਤਾਰ ਹੀ ਮੀਂਹ ਪੈਣਾ।
ਸੌ ਪਰਸੈਂਟ ਮੀਂਹ ਆ, ਹੋਰ ਲੋਕਾਂ ਦਾ ਬੁਰਾ ਹਾਲ ਹੋਇਆ ਪਿਆ ਯਾਰ। ਨਿਆਣਿਆਂ ਨੂੰ ਵੀ ਕਹਿੰਦੇ ਛੁੱਟੀਆਂ ਕਰ ਦਿੱਤੀਆਂ।
ਨਿਆਣਿਆਂ ਨੂੰ ਛੁੱਟੀ, ਨਿਆਣਿਆਂ ਦੀਆਂ ਮੌਜਾਂ ਲੱਗੀਆਂ, ਨਿਆਣਿਆਂ ਨੇ ਘਰਾਂ 'ਚ ਕਹਿੰਦੇ ਖੋਰੂ ਪਾਇਆ ਆ, ਘਰ ਦੇ ਦੋ ਮਾਪੇ ਦੁਖੀ ਹੋ ਜਾਂਦੇ ਆ ਕਿ ਛੁੱਟੀਆਂ ਜਦੋਂ ਹੋ ਜਾਂਦੀਆਂ ਬਹੁਤ ਤੰਗ ਕਰਦੇ ਆ ਨਿਆਣੇ।
ਹਾਂ ਹੂੰ ਸੋ ਚਲੀਏ ਹੁਣ।
ਤੇ ਚੱਲਦੇ ਆ ਹੁਣ ਜੀ ਬਿਨਾਂ ਦੇਰੀ ਕੀਤੇ ਸ਼ਹਿਰ ਨੂੰ। ਦੇਖੋ ਸਵੇਰ ਦਾ ਮੀਂਹ ਲੱਗਾ ਪਿਆ ਤੇ ਬੁਰਾ ਹਾਲ ਹੋਇਆ ਪਿਆ ਸੜਕਾਂ ਦਾ, ਜਿੱਥੇ ਜਾਈਏ ਇਦਾਂ ਹੀ ਪਾਣੀ ਤੁਹਾਨੂੰ ਹੜ੍ਹਾਂ ਵਾਂਗ ਦਿਖ ਰਿਹਾ ਆ। ਸੋ ਜੱਸ ਥੋੜਾ ਧਿਆਨ ਨਾਲ ਚਲਾ ਇਹਨਾਂ ਰੋਡਾਂ ਦੇ ਉੱਪਰ, ਕਿਉਂਕਿ ਮੌਸਮ ਜ਼ਿਆਦਾ ਖਰਾਬ ਆ ਤੇ ਟੋਏ ਟਿੱਬਿਆਂ ਦਾ ਪਤਾ ਨਹੀਂ ਲੱਗਦਾ। ਤੇ ਚੱਲਦੇ ਆ ਹੁਣ ਸ਼ਹਿਰ ਨੂੰ। ਸੋ ਦੇਖ ਸਕਦੇ ਹੋ ਪਾਣੀ ਕਿੰਨਾ ਆ ਰਿਹਾ ਗਲੀਆਂ ਦੇ ਵਿੱਚ, ਬੁਰਾ ਹਾਲ ਹੋਇਆ ਪਿਆ। ਦੇਖੋ ਪੂਰਾ ਐਨ ਚੋਈ ਬਣੀ ਪਈ ਆ ਤੇ ਹੈਗੀ ਵੀ ਤਾਂ ਚੋਈ ਆ ਇਹ, ਤੇ ਪਾਣੀ ਪਰ ਖੇਤਾਂ ਦਾ ਬਹੁਤ ਜ਼ਿਆਦਾ ਹੋ ਕੇ ਇਕੱਠਾ ਮੀਂਹ ਦਾ ਤੇ ਮਿਕਸ ਹੋ ਕੇ ਆ ਰਿਹਾ ਆ, ਬਹੁਤ ਜ਼ਿਆਦਾ ਬੁਰੇ ਹਾਲ ਹੋਏ ਪਏ ਆ। ਹੈਂ ਜੱਸ, ਥੋੜਾ ਅੱਜ ਸੌ ਪਰਸੈਂਟ ਮੀਂਹ ਦੱਸਿਆ ਪਿਆ Hoshiarpur ਦੇ ਵਿੱਚ ਦੋ ਦਿਨ ਹੁਣ,
ਹੂੰ ਹੂੰ ਆ ਦੇਖ ਤਾਂ ਚੈੱਕ ਕਰਤਾ ਮੋਰੇ।
ਬਹੁਤ ਬੁਰੇ ਹਾਲ ਹੋਏ ਪਏ ਆ ਯਾਰ ਰੋਡਾਂ ਦੇ। ਆ ਦੇਖੋ ਕਿੰਨੇ ਹਾਲਾਤ ਖਰਾਬ ਹੋਏ ਪਏ ਆ।
ਤੂੰ ਤਾਂ ਯਾਰ ਐਵੇਂ ਹੀ ਲਿਆ ਮੈਨੂੰ ਇੱਧਰ ਹੀ ਥਥਲਾਲ ਦੀ ਯਾਰ, ਐਵੇਂ ਹੀ। ਪਹਿਲਾਂ ਮੈਂ ਤੈਨੂੰ ਕਹਿੰਦਾ
ਉਹ ਮੈਂ ਕਿਹਾ ਯਾਰ ਉਧਰ ਹੀ ਕਾਹਨੂੰ ਜਾਣਾ ਆ, ਇੱਧਰ ਹੀ ਚੱਲਦੇ ਆ ਸਤਨਾਲ ਦੀ ਵਿੱਚ ਦੀ, ਸਾਫ ਰੋਡ ਹੋਣਾ ਇੱਧਰ ਹੀ। ਬਟ
ਲੈ ਲੈ ਲਾ ਸਾਫ ਰੋਡ।
ਇੱਧਰ ਪਿੱਛੇ ਜ਼ਿਆਦਾ ਹੀ ਸਾਫ ਆ ਕੁਛ। ਕੋਈ ਗੱਲ ਨਹੀਂ ਯਾਰ ਹੁਣ ਜਾਣ ਦੇ। ਉਹ ਯਾਰ ਮੈਂ ਤਾਂ ਨਹੀਂ ਉਧਰ ਹੀ ਆਉਣਾ, ਉਧਰ ਗੱਡੀਆਂ ਗੁੱਡੀਆਂ ਛਿੱਟੇ ਬਹੁਤ ਪਾ ਜਾਂਦੀਆਂ ਕੱਪੜਿਆਂ ਦੇ ਉੱਪਰ। ਚੱਲ ਬਰਸਾਤੀ ਲਈ ਆ, ਪਰ ਫਿਰ ਵੀ ਕੰਮ ਤਾਂ ਤੈਨੂੰ ਪਤਾ ਖਰਾਬ ਹੁੰਦਾ ਹੀ ਆ।
ਹਾਂ, ਪਰ ਇੱਥੇ ਜਿਹੜਾ ਕੰਮ ਖਰਾਬ ਹੋ ਰਿਹਾ ਮੇਰਾ, ਮੋਟਰਸਾਈਕਲ ਨਹੀਂ ਚੱਲ ਰਿਹਾ ਮੇਰੇ ਤੋਂ।
ਉਹ ਪਾਣੀ ਦੇਖ ਸਕਦੇ ਹੋ। ਕੋਈ ਗੱਲ ਨਹੀਂ ਯਾਰ, ਮੋਟਰਸਾਈਕਲ ਚਲਾ ਲਾ ਤੂੰ ਹੁਣ, ਇੰਨਾ ਕੁ ਤਾਂ ਕਸ਼ਟ ਕਰਨਾ ਹੀ ਪੈਣਾ ਆ। ਸਿਟੀ ਜਾਣਾ ਆ ਯਾਰ, ਥੋੜਾ ਕੰਮ ਲੈ ਕੇ ਆਉਣਾ, ਫਸਟ ਏਡ ਕਿੱਟ ਲੈ ਕੇ ਆਣੀ ਆ ਅੱਜ।
ਹਾਂ, ਕਈ ਵਾਰੀ ਬੰਦਾ ਸਾਨੂੰ ਟੱਕਰ ਜਾਂਦਾ ਤਾਂ ਸੱਟ ਫੇਟ ਲੱਗ ਜਾਂਦੀ, ਕਈ ਵਾਰੀ ਸਾਡੇ ਹੀ ਲੱਗ ਜਾਂਦੀ ਆ, ਵੀਡੀਓ ਵਾੜੀ ਬਣਾਉਂਦੇ ਆ ਨੇ।
ਸੋ ਅਸੀਂ ਪਹੁੰਚ ਗਏ ਹੁਣ ਕੋਟਲਾ ਗੌਂਸਪੁਰ, ਤੇ ਮੈਂ ਤੇ ਜੱਸ ਚੱਲੇ ਆ। ਹੈ ਜੱਸ, ਮੋਟਰਸਾਈਕਲ ਅੱਜ ਮੇਰਾ ਇਹੀ ਚਲਾ ਰਿਹਾ ਡਰਾਈਵਰ, ਮੀਂਹ ਦੇ ਵਿੱਚ ਇਹੀ ਆ, ਜਿੰਨੇ ਵੀ ਪੁੱਠੇ ਪੰਗੇ ਲੈਂਦਾ ਇਹ ਇਹਦੇ ਹੀ ਕੰਮ ਹੁੰਦੇ ਆ, ਇਹਦਾ ਹੀ ਪੰਪ ਤੇ ਹੁੰਦੇ ਆ।
ਹਾਂਜੀ ਹਾਂਜੀ
ਤੇ ਚੱਲਦੇ ਆ ਹੁਣ ਆਪਾਂ ਬਿਨਾਂ ਦੇਰੀ ਕੀਤੇ Hoshiarpur ਨੂੰ, ਤੇ ਚੱਲਦੇ ਆ।
ਚੋਈ ਪਤਾ ਨਹੀਂ ਯਾਰ ਆਈ ਹੋਣੀ ਕਿ ਨਹੀਂ ਆਈ ਹੋਣੀ। ਹੈਂ,
ਇਹਦੇ ਆ
ਹੌਲੀ ਕਰ, ਹੌਲੀ ਹੌਲੀ ਮੋਟਰਸਾਈਕਲ, ਛਤਰੀ ਉੱਡ ਜਾਣੀ ਮੰਮਾ। ਸੋ ਦੇਖ ਸਕਦੇ ਆ ਪੂਰੀ ਨਹਿਰ ਦੇ ਉੱਪਰ ਵੀ ਪਾਣੀ ਪਾਣੀ ਹੋਇਆ ਪਿਆ ਤੇ ਇੱਧਰ ਬੈਰੀਕੇਡਿੰਗ ਕਰ ਦਿੱਤੀ ਗਈ ਆ, ਸੋ ਇੱਧਰ ਹੀ ਕੋਈ ਵੀ ਨਾ ਆਵੇ।
ਕਿਹੜੀ ਕਰਤੀ ਆ ਨਹਿਰ ਆ ਨਾ ਨਾ।
ਆਹ ਦੇਖ ਸਕਦੇ ਹੋ ਜਿਹੜਾ ਆਹ ਰੋਡ ਆਉਂਦਾ ਸੀਗਾ ਜੀ, ਇੱਧਰ ਬੈਰੀਕੇਡਿੰਗ ਲਾ ਦਿੱਤੀ ਗਈ ਆ। ਤੇ ਇੱਧਰ ਵੀ ਦੇਖ ਸਕਦੇ ਹੋ ਨਹਿਰ ਦੇ ਉੱਪਰ ਬੋਰੇ ਭਰ ਕੇ ਰੱਖ ਦਿੱਤੇ ਗਏ ਆ, ਸੋ ਬੰਨ ਟੁੱਟ ਨਾ ਸਕੇ। ਬਟ ਆ ਪਾਣੀ ਦੇਖ ਲਓ, ਨਹਿਰ ਦੇ ਥੱਲੇ ਮੈਨੂੰ ਲੱਗਦਾ ਪਾਣੀ ਹੈ ਨਹੀਂ, ਉਹਨਾਂ ਦੇ ਉੱਪਰ ਨਹਿਰ ਦੇ ਭਰੀ ਪਈ ਆ। ਸੋ ਦੇਖ ਸਕਦੇ ਹੋ ਸੁੱਕੀ ਨਹਿਰ ਆ, ਕੋਈ ਵੀ ਪਾਣੀ ਛੱਡਿਆ ਪਿਆ, ਤਾਂ ਇੱਧਰ ਜ਼ਿਆਦਾ ਪਾਣੀ ਆ। ਹੈ ਜੱਸ, ਨਹਿਰ ਖਾਲੀ ਪਈ ਆ, ਹੈ
ਹੂੰ ਤੇ ਉੱਪਰ ਨਹਿਰ ਦੇ ਉੱਪਰ ਪਾਣੀ ਆ, ਪੁਲ ਦੇ ਉੱਪਰ।
ਪੁਲ ਦੇ ਉੱਪਰ ਪਾਣੀ ਆ, ਨਹਿਰ ਖਾਲੀ ਪਈ ਆ। ਇਹ ਵੀ ਸਿਸਟਮ ਹੋ ਜਾਂਦਾ ਕਦੀ ਕਦੀ, ਇਹ ਤੈਨੂੰ ਇੱਥੇ ਹੀ ਦੇਖਣ ਨੂੰ ਮਿਲਣਾ ਆ,
ਇੱਥੇ ਹੋਰ ਪਾਸੇ ਨਹੀਂ ਦਿਖਦਾ।
ਹੋਰ ਕਿਤੇ ਨਹੀਂ ਤੁਹਾਨੂੰ ਇਦਾਂ ਦੀਆਂ ਚੀਜ਼ਾਂ ਦੇਖਣ ਨੂੰ ਮਿਲਣੀਆਂ ਆ। ਤੇ ਬਾਕੀ ਦੇਖ ਸਕਦੇ ਹੋ ਤੁਸੀਂ ਮਾਹੌਲ ਚਾਲ, ਮੀਂਹ ਮੀਂਹ ਹੋਇਆ ਪਿਆ ਆ ਕੰਮ ਸਾਰਾ ਹੀ।
ਲੱਗਾ ਪਿਆ।
ਆ ਗਰਾਊਂਡ ਵੀ ਦੇਖ ਲਓ, ਮੀਂਹ ਨਾਲ ਸਾਰੀ ਗਿੱਲੀ ਹੋ ਗਈ ਆ। ਮੁੰਡੇ ਬੜੀ ਮਿਹਨਤ ਜ਼ਿਆਦਾ ਲਾਉਂਦੇ ਆ ਇੱਥੇ। ਇੱਥੇ ਗਰਾਊਂਡ ਖੇਡਦੇ ਤਾਂ ਹੈਗੇ ਆ ਮੁੰਡੇ ਜੱਸ, ਹੈ ਇਹ ਖੇਡਣ ਨੂੰ ਘੱਟ ਆ ਤੇ ਇੱਥੇ ਗੱਡੀਆਂ ਸਿੱਖਣ ਨੂੰ ਜ਼ਿਆਦਾ ਆ।
ਹਾਂ ਹਾਂ ਹਾਂ,
ਰੋਜ਼ ਹੀ ਕੋਈ ਨਾ ਕੋਈ ਗੱਡੀ ਸਿੱਖਣ ਇੱਥੇ ਆਇਆ ਹੁੰਦਾ ਆ। ਸੋ ਵਧੀਆ ਗੱਲ ਹੈ ਤਾਂ ਖੁੱਲੇ ਮੈਦਾਨ ਦੇ ਵਿੱਚ ਗੱਡੀ ਸਿੱਖਣੀ ਚਾਹੀਦੀ ਆ, ਰੋਡ ਦੇ ਉੱਪਰ ਐਵੇਂ ਕਿਸੇ ਦੀਆਂ ਲੱਤਾਂ ਤੋੜਨ ਨਾਲੋਂ ਲੱਤਾਂ ਤੋੜਨ ਨਾਲੋਂ ਤੇ ਇੱਥੇ ਇੱਥੇ ਗੱਡੀ ਆ ਕੇ ਸਿੱਖੋ ਖੁੱਲੇ ਮੈਦਾਨ ਦੇ ਵਿੱਚ। ਸੋ ਗੱਡੀ ਭੱਜ ਵੀ ਪੈਂਦੀ ਤਾਂ ਗੱਡੀ ਨੂੰ ਕੰਟਰੋਲ ਕਰਨ ਵਾਲੇ ਵਿੱਚੇ ਹੀ ਹੁੰਦੇ ਆ, ਹੈਂਡ ਬ੍ਰੇਕ ਚੱਕ ਦਿੰਦੇ ਆ। ਸੋ ਬਾਕੀ ਚੱਲਦੇ ਹੁਣ ਸ਼ਹਿਰ ਨੂੰ, ਮੀਂਹ ਜ਼ਿਆਦਾ ਪੈ ਰਿਹਾ ਆ ਤੇ ਫੋਨ ਆਪਾਂ ਕਰ ਦਈਏ ਬੰਦ, ਕਿਤੇ ਗਿੱਲਾ ਨਾ ਹੋ ਜਾਵੇ। ਸੋ ਜੀ ਇੱਥੇ ਸ਼ਨੀ ਮੰਦਿਰ ਦੇ ਕੋਲ ਪਾਣੀ, ਸੜਕ ਬਹੁਤ ਜ਼ਿਆਦਾ ਟੁੱਟੀ ਆ ਤੇ ਇੱਥੇ ਪਾਣੀ ਵੀ ਬਹੁਤ ਆਇਆ ਆ। ਸੋ ਇੱਥੋਂ ਧਿਆਨ ਨਾਲ ਆਓ, ਕਿਉਂਕਿ ਆਹ ਦੇਖ ਸਕਦੇ ਇੱਧਰ ਪੂਰਾ ਪਾਣੀ ਭਰਿਆ ਪਿਆ ਆ।
ਇੱਧਰ ਚੈੱਕ ਕਰ, ਚੱਕਰ ਬਣ ਗਿਆ।
ਆਹ ਰੋਡ ਤੋਂ ਧਿਆਨ ਨਾਲ ਚੱਲਿਓ ਜੇ, ਮੋਟਰਸਾਈਕਲ ਵਾਲੇ ਵੀਰਾਂ ਨੂੰ ਖਾਸ ਬੇਨਤੀ ਆ। ਹੈਂ ਜੱਸ, ਤੇ ਤੂੰ ਵੀ ਥੋੜਾ ਧਿਆਨ ਨਾਲ ਚੱਲ ਮੰਮਾ।
ਹਾਂ ਹਾਂ, ਇੱਥੇ ਵਾਰੀ ਇੱਕ ਵਾਰੀ ਭਰਾਵਾ ਕੁੱਤਾ ਪੈ ਗਿਆ ਮੈਨੂੰ ਇੱਥੇ, ਮੈਂ ਲੱਗਾ ਹੀ ਇੱਥੇ ਭਰਾਵਾ ਐਕਸੀਡੈਂਟ ਲੱਗਾ ਹੀ, ਹੁਣ ਗੱਡੀ 'ਚ ਲੱਗਾ ਹੀ ਵੱਜਣ ਜਾ ਕੇ ਸਿੱਧਾ ਮੈਂ।
ਹਾਂ ਕੋਈ ਗੱਲ ਨਹੀਂ, ਗੱਡੀ 'ਚ ਵੱਜਣ ਵਾਲੇ ਤੋਂ ਦੰਦੀ ਲਵਾ ਲੈਂਦਾ ਮੰਮਾ, ਹੈਂ ਟੀਕੇ ਲੱਗ ਜਾਂਦੇ ਆ, ਜ਼ਿਆਦਾ ਸੱਟ ਨਹੀਂ ਲੱਗਦੀ।
ਭਰਾਵਾ ਆਇਆ, ਮੈਨੂੰ ਤਾਂ ਪਤਾ ਵੀ ਨਹੀਂ ਲੱਗਾ ਕਿੱਧਰੋਂ ਆਇਆ, ਮੈਂ ਤਾਂ ਆਪਣੇ ਧਿਆਨ ਨਾਲ ਤੁਰਿਆ ਸੀਗਾ, ਪਤਾ ਨਹੀਂ ਲੱਗਦਾ ਭਰਾਵਾ ਕੁੱਤਿਆਂ ਦੇ ਕਿੱਧਰੋਂ ਆ ਜਾਂਦੇ ਆ।
ਹੂੰ ਕੁੱਤਿਆਂ ਦਾ ਕੀ ਪਤਾ ਲੱਗਦਾ ਆ।
ਚੈੱਕ ਕਰ ਤਾਂ
ਕਰੋ ਚੈੱਕ ਪਾਣੀ ਕਿੰਨਾ ਆਇਆ ਪਿਆ ਆ। ਹੈਂ ਕੰਮ ਖਤਰੇ ਵਾਲਾ ਹੀ ਆ ਬ్రో ਇੱਥੇ ਸਾਰਾ ਹੀ। Hoshiarpur ਥੋੜਾ ਜਿਹਾ ਮੀਂਹ ਹਟਿਆ ਸੀਗਾ ਤੇ ਆਪਾਂ ਹੁਣ ਤਾਂ ਮਾੜਾ ਫੋਨ ਬਾਹਰ ਕੱਢ ਲਿਆ। ਮੈਂ ਕਿਹਾ ਬਹੁਤ ਜ਼ਿਆਦਾ ਛਿੱਟਾਂ ਹੁਣ ਘਟ ਗਈਆਂ ਆ, ਨਾ ਦੇ ਬਰਾਬਰ ਹੀ ਹੋ ਗਈਆਂ ਆ, ਨਾ ਦੇ ਬਰਾਬਰ ਵੀ ਨਹੀਂ ਕਹਿ ਸਕਦੇ, ਥੋੜੀਆਂ ਹੈਗੀਆਂ ਆ।
ਕਿਣ ਮਿੰਟ ਕਿਣ ਮਿੰਟ
ਕਿਣਮਣ ਕਿਣਮਣ ਨੀ ਬਾਰਿਸ਼ ਜੋ ਪੈਂਦੀ ਐ, ਅੱਗੇ ਨਹੀਂ ਮੈਨੂੰ ਪਤਾ ਲੱਗਦਾ, ਗਾਣਾ ਹੈਗਾ ਨਾ ਤਾਂ ਇੱਕ। ਸੋ
ਭਰਾਵਾ ਤੂੰ ਛਿੱਟੇ ਪਾ ਦੇਣੇ, ਕੱਢ ਲਾ ਦੇ।
ਛਿੱਟੇ ਨਾ ਪਾਵੇ ਗੱਡੀ ਵਾਲਾ ਵੀਰ। ਸੋ ਗੱਡੀਆਂ ਵਾਲਿਆਂ ਨੂੰ ਖਾਸ ਬੇਨਤੀ ਆ ਵੀ ਮੋਟਰਸਾਈਕਲ ਵਾਲਿਆਂ ਨੂੰ ਵੀ ਕੁਛ ਸਮਝ ਲਿਆ ਕਰੋ।
ਭਰਾਵਾ ਆਉਂਦੇ ਮੇਡੀ ਛਿੱਟੇ ਪਾ ਕੇ ਚਲ ਜਾਂਦੇ, ਆਪਦਾ ਆਪਦਾ ਗੱਡੀ ਦੇ ਅੰਦਰ ਬੈਠੇ ਹੁੰਦੇ ਨਜ਼ਾਰੇ ਲੈਂਦੇ ਆ।
ਖਾਸ
ਜਿਹੜੇ ਮੋਟਰਸਾਈਕਲਾਂ ਦੇ ਆਂਦੇ ਆ ਉਹਨਾਂ ਦਾ ਏਦਾਂ ਭੇਜ ਦਿੰਦੇ ਜਿੱਦਾਂ ਭਰਾਵਾ ਜਿੱਦਾਂ ਵਾਟਰ ਪਾਰਕ ਜਾਏ ਹੁੰਦੇ ਅਸੀਂ।
ਵਾਟਰ ਪਾਰਕ ਦਾ ਸਹੀ ਗੱਲ ਆ। ਖਾਸ ਬੇਨਤੀ ਆ ਗੱਡੀਆਂ ਵਾਲਿਆਂ ਨੂੰ ਹੌਲੀ ਚੱਲਿਆ ਕਰੋ ਯਾਰ ਪਾਣੀ ਦੇ ਕੋਲ।
ਦੇਖ ਸਕਦੇ ਹੋ ਤੁਸੀਂ ਭੰਗੀ ਚੋਅ ਦੇ ਵਿੱਚ ਕਿੰਨਾ ਪਾਣੀ ਆਇਆ ਤੇ ਗੱਡੀਆਂ ਵਾਲੇ ਫਿਰ ਵੀ ਹਟਦੇ ਨਹੀਂ, ਵਿੱਚੇ ਲੰਘਾਈ ਜਾਂਦੇ ਆ ਭਾਜੀ। ਔਖਾ ਆ ਨਾ, ਗਲਤ ਗੱਲ ਆ ਨਾ। ਸੋ ਨੁਕਸਾਨ ਹੋ ਸਕਦਾ ਆ ਬਹੁਤ ਜ਼ਿਆਦਾ ਤੇ ਬਟ ਕੋਈ ਗੱਲ ਨਹੀਂ, ਬੰਦੇ ਕਈ ਜ਼ਰੂਰੀ ਵੀ ਹੋ ਜਾਂਦਾ ਆ, ਬਟ ਇਦਾਂ ਉੱਪਰੀ ਪੁਲ ਹੈਗਾ, ਉਧਰ ਹੀ ਰਸ਼ ਕਰਕੇ ਬੰਦੇ ਨਹੀਂ ਲੰਘਦੇ ਜ਼ਿਆਦਾ। ਸੋ ਦੇਖ ਸਕਦੇ ਹੋ ਪਿੱਛੋਂ ਮੈਨੂੰ ਲੱਗਦਾ ਕੋਈ ਗੱਡੀ ਆਈ ਨਹੀਂ ਤੇ ਵੀਰ ਕਹਿੰਦਾ ਬਣਾ ਲਈ ਵੀਡੀਓ, ਵੀਰ ਬਣਾਣੀ ਸੀਗੀ, ਕੀ ਕਰੀਏ ਹੈਂ। ਸੋ ਦੇਖ ਸਕਦੇ ਹੋ ਭੰਗੀ ਚੋਅ ਦਾ ਲੈਵਲ ਦਾ ਪਾਣੀ ਜਿਹੜਾ ਬਹੁਤ ਜ਼ਿਆਦਾ ਵੱਧ ਗਿਆ ਆ। ਸੋ ਸਾਰੇ ਸ਼ਹਿਰ hoshiarpur ਸ਼ਹਿਰ ਨੂੰ ਦੇਖਣ ਆਂਦਾ ਪਿਆ ਆ। ਹੈਂ ਜੱਸ, ਪਾਣੀ ਦਾ ਲੈਵਲ ਵੱਧ ਗਿਆ ਬਹੁਤ ਜ਼ਿਆਦਾ।
ਭਾਜੀ ਸਪੈਸ਼ਲ ਭਾਜੀ ਮੈਂ ਕਿਹਾ ਸਪੈਸ਼ਲ ਇੱਥੇ ਖੜਾ ਕੁੱਤਿਆਂ ਨੂੰ ਵਜਾਈ ਜਾਂਦਾ। ਭਾਜੀ ਕਹਿੰਦਾ ਵਿੱਚ ਰੁੜ ਗਿਆ ਸੀ, ਮੈਂ ਕੱਢ ਕੇ ਲੈ ਕੇ ਆਇਆ। ਉਹ ਭਾਈ
ਭਾਜੀ ਨੇ ਕੱਢ ਕੇ ਲਿਆਇਆ, ਭਾਜੀ ਕਹਿੰਦਾ ਆਪੇ ਆ ਗਿਆ ਉਹ।
ਆਪ ਹੀ ਆ ਗਿਆ, ਫੇਰ ਚੱਲਿਆ ਕਿ ਫੇਰ ਚੱਲਾ ਸੀਗਾ। ਲੋ ਜੀ
ਪਰ ਇਹ ਨਾ ਫੇ ਕੁੱਤੇ ਕੰਮ, ਕੁੱਤਿਆਂ ਦੇ ਕੁੱਤੇ ਕੰਮ। ਉਹ ਗੱਬਿਓ ਭਾਜੀ ਕਹਿੰਦਾ ਉਹ ਜਿੱਥੇ ਪਾਣੀ ਦੀ ਛੱਲ ਜ਼ਿਆਦਾ ਪੈ ਰਹੀ ਆ ਉੱਥੋਂ ਮੁੜ ਕੇ ਆਇਆ, ਕਹਿੰਦਾ ਰੁੜ ਗਿਆ ਸੀ। ਸੋ ਹਾਸਾ ਮਜ਼ਾਕ ਹੁੰਦਾ ਆ, ਚਲੋ ਇੱਕ ਪਾਸੇ ਆ।
ਤੋ ਇੱਧਰ ਹੀ ਨਹੀਂ ਆਪਾਂ ਜਾਣਾ ਭਰਾਵਾ, ਇੱਧਰ ਹੀ ਪਾਣੀ ਬਹੁਤ ਜ਼ਿਆਦਾ ਆ ਤੇ ਆਪਾਂ ਪੁਲ ਦੇ ਉੱਪਰ ਹੀ ਜਾਂਦੇ, ਉੱਥੋਂ ਹੀ ਦਿਖਾਉਂਦੇ ਕਿੰਨਾ ਕੁ ਪਾਣੀ ਆ।
ਨਾ ਨਾ ਹਾਂ, ਉੱਥੋਂ ਪਤਾ ਲੱਗਣੀ ਸਾਰੀ ਗੱਲਬਾਤ।
ਹਾਂ, ਉੱਥੋਂ ਪਤਾ ਲੱਗਣੀ ਕੀ ਗੱਲਬਾਤ ਆ।
ਤੇ ਚੱਲਦੇ ਆ ਹੁਣ ਉਧਰ ਨੂੰ।
ਐਸੇ ਬੈਰੀਕੇਡਿੰਗ ਵੀ ਸਪੈਸ਼ਲ ਕੀਤੀ ਹੈ, ਇੱਧਰੋਂ ਨਾਲ
ਮੀਂਹ ਬੈਰੀਕੇਡਿੰਗ ਕੀਤੀ ਆ, ਲੋਕੀ ਸਾਈਡ ਤੇ ਕਰਕੇ, ਖੁਦ ਹੀ ਸਾਈਡ ਤੇ ਕਰਕੇ ਲੰਘ। ਉਹ ਸਲੈਬ ਟੁੱਟ ਜਾਣੀ ਮੈਨੂੰ ਲੱਗਦਾ, ਦੇਖ ਕਿੰਨਾ ਪਾਣੀ ਪੈ ਰਿਹਾ ਆ।
ਲੈਟ ਵੀ ਕਾਕਾ ਚਲੀ।
ਬੇ ਕਰ ਬੰਦ ਇਹਨੂੰ। ਹਾਂ ਬੰਦ ਆ ਤਾਂ ਬੰਦ ਆ, ਬੰਦ ਰੱਖਣੀ ਚਾਹੀਦੀ ਕਾਰ ਇਹਨੂੰ ਵੀ ਥੋੜਾ ਸੈੱਟ
ਬਸ ਠੀਕ ਆ ਭਰਾਵਾ, ਲੋਕੀ ਨਹੀਂ ਸਮਝਦੇ ਯਾਰ ਇਹ ਗੱਲਾਂ ਨੂੰ।
ਹੈਂ। ਆਪਣੀ ਜਾਨ ਨੂੰ ਖਤਰੇ 'ਚ ਨਾ ਪਾਓ। ਤੇ ਜੱਸ ਨੇ ਠੀਕ ਕਰ ਦਿੱਤੀ ਆ ਤੇ ਚੱਲ ਚਲੀਏ ਹੁਣ। ਇਹਨੂੰ ਵੀ ਮਾੜੇ ਅੱਗੇ ਨੂੰ ਧੱਕਾ ਮਾਰ, ਮੋਟਰਸਾਈਕਲ ਵੀ ਨਾ ਲੰਘੇ ਇੱਥੋਂ, ਇੱਦਾਂ ਦਾ ਕੰਮ ਕਰਦੇ।
ਬਸ ਠੀਕ ਆ।
ਸੋ ਚੱਲਦੇ ਆ ਹੁਣ ਜੀ ਅੱਗੇ ਨੂੰ। ਸੋ ਚੱਲਦੇ ਆ ਆਪਾਂ ਹੁਣ ਸ਼ਹਿਰ ਵੱਲ ਨੂੰ। ਤੇ ਆਹ ਦੇਖੋ ਪਾਣੀ ਦਾ ਲੈਵਲ ਕਿੰਨਾ ਭੰਗੀ ਚੋਅ ਦਾ ਵਧਿਆ ਪਿਆ। ਉਹ ਦੇਖੋ ਹੜ ਹੜ ਪੂਰਾ ਜਾ ਰਿਹਾ ਵਗ ਕੇ। ਸੋ ਤੁਹਾਨੂੰ ਪੁਲ ਦੇ ਉੱਪਰ ਦੀ ਦਿਖਾਵਾਂਗੇ ਪੂਰਾ ਵੀ ਕਿੰਨਾ ਪਾਣੀ ਆ ਰਿਹਾ, ਕਿਉਂਕਿ ਇੱਥੋਂ ਬਿਲਕੁਲ ਤੁਹਾਨੂੰ ਸਾਫ਼ ਪਤਾ ਨਹੀਂ ਲੱਗਣਾ। ਹੈ ਜੱਸ, ਇੱਥੋਂ ਨਹੀਂ ਪਤਾ ਲੱਗਣਾ ਜ਼ਿਆਦਾ।
ਹੂੰ ਭਰਾਵਾ ਪਾਣੀ ਬਹੁਤ ਜ਼ਿਆਦਾ ਆ, ਕੁੱਤੇ ਮਿੰਟੋ ਮਿੰਟ ਹੀ ਰੁੜ ਗਏ ਮੇਰੇ ਅੱਖਾਂ ਦੇ ਸਾਹਮਣੇ। ਤਿੰਨ ਚਾਰ ਕੁੱਤੇ ਬਾੜੇ ਵਿੱਚ ਰੁੜ ਗਏ ਭਰਾਵਾ, ਮਿੰਟ 'ਚ ਹੀ ਪਤਾ ਨਹੀਂ ਕਿੱਧਰ ਚਲ ਗਏ।
ਬਾੜੇ ਨਹੀਂ, ਉਹ ਗੱਡੀ ਦੇ ਪਿੱਛੇ ਦੌੜੇ ਆਏ ਵੀ ਗੱਡੀ ਨਿਕਲ ਗਈ ਤਾਂ ਸ਼ਾਇਦ ਅਸੀਂ ਵੀ ਨਿਕਲ ਜਾਵਾਂਗੇ।
ਹਾਂ ਹਾਂ
ਬਟ ਆਹ ਦੇਖੋ ਕਿੰਨਾ ਟੋਆ ਪੈ ਗਿਆ ਸੜਕ ਦੇ ਉੱਪਰ। ਸੋ ਇਹ ਸੜਕ ਵੀ ਮੈਨੂੰ ਲੱਗਦਾ ਵੀ ਕੰਮ ਹੋ ਜਾਣਾ। ਉਹ ਦੇਖੋ ਪਾਣੀ ਭੰਗੀ ਚੋਅ ਦਾ ਕਿੰਨਾ ਵੱਧ ਗਿਆ ਆ, ਬਹੁਤ ਜ਼ਿਆਦਾ ਪਾਣੀ ਵਧਿਆ ਪਿਆ ਯਾਰ। ਹੈਂ
ਬਹੁਤ ਜ਼ਿਆਦਾ ਕੰਮ ਖਰਾਬ ਆ।
ਇੱਥੇ ਆ ਕੇ ਪਤਾ ਲੱਗਦਾ ਮੂਹਰੇ ਆ ਕੇ ਜ਼ਿਆਦਾ ਵੀ ਇੱਥੇ ਬਹਾ ਜ਼ਿਆਦਾ ਹੁੰਦਾ ਮੀਂਹ ਦਾ ਪਾਣੀ ਦਾ। ਉੱਧਰ ਤਾਂ ਚਲੋ ਨੜੇ ਵਗੈਰਾ ਆਕੜੇ ਵਗੈਰਾ ਜਿਹੜੇ ਹੁੰਦੇ ਆ, ਪਿੰਡ ਵਾਲਿਆਂ ਨੂੰ ਤਾਂ ਪਤਾ ਹੀ ਆ ਵੀ ਨੜੇ ਕੀ ਹੁੰਦੇ ਆ, ਆਕੜੇ ਕੀ ਹੁੰਦੇ ਆ। ਹੁਣ ਜਿਨ੍ਹਾਂ ਨੂੰ ਪਤਾ ਆ ਆਕੜੇ ਕੀ ਹੁੰਦੇ ਆ ਨੜੇ, ਕਮੈਂਟ ਜ਼ਰੂਰ ਕਰਿਓ ਤੇ ਕਿਸ ਕੰਮ ਨੜੇ ਆਉਂਦੇ ਆ ਉਹ ਵੀ ਦੱਸਿਓ, ਕਿਉਂਕਿ ਛੰਨਾ ਵਗੈਰਾ ਜੀ ਪੈਂਦੇ ਹੁੰਦੇ ਸੀਗੇ। ਚਲੋ ਮੈਂ ਹੀ ਦੱਸ ਦਿੰਦਾ ਪੁਰਾਣੇ ਟਾਈਮਾਂ ਦੇ ਵਿੱਚ। ਹੈਂ ਦੱਸ
ਹੂੰ
ਲੈ ਵਿਲ ਆ ਗਿਆ ਭੰਗੀ ਚੋ ਦਾ ਦੂਸਰਾ ਪਾਸਾ।
ਮੋੜ। ਓ ਮਾਈ ਗॉड ਆਂਟੀ ਜੀ, ਪਾਣੀ ਬਹੁਤ ਹੈ।
ਪਾਣੀ ਤਾਂ ਹੈਗਾ ਯਾ, ਤੂੰ ਕਿੱਥੇ ਨੂੰ ਪਾਣ ਲੱਗਿਆ ਆ?
ਮੈਂ ਦੇਖ ਲਵਾਂ, ਮੈਂ ਕਿਹਾ ਮੜਿਆ
ਮੋੜ ਇੱਥੋਂ। ਆਂਟੀ ਕਹਿੰਦੀ, ਆਂਟੀ ਕਹਿੰਦੀ ਤੁਸੀਂ ਕਿੱਥੇ ਨੂੰ ਮੂੰਹ ਚੱਕਿਆ ਆ ਜੇ ਪਾਣੀ ਬਹੁਤ ਆ ਤਾਂ। ਸੋ ਦੇਖੋ ਪਾਣੀ ਦਾ ਲੈਵਲ ਕਿੰਨਾ ਵਧਿਆ ਆ ਜੀ। ਇਹ ਸਾਰੇ ਚੋ ਜਿਹੜੇ ਸਲੇਰਨ ਚੌਹਾਲ ਦੇ ਹੋ ਗਏ, ਚੌਹਾਲ ਦਾ ਤਾਂ ਨਹੀਂ ਤੇ ਬਸੀ ਦਾ, ਡਾੜੇ ਦਾ, ਨਾਰੇ ਦਾ, ਉਹ ਪਾਣੀ ਉਹਨਾਂ ਦਾ ਆ ਜੀ।
ਬਸੀ
ਸੋ ਬੈਰੀਕੇਡਿੰਗ ਇੱਧਰ ਵੀ ਕੀਤੀ ਗਈ ਆ, ਪਰ ਪਰ ਚੱਕ ਕੇ ਲੋਕੀ ਸਾਈਡ ਤੇ ਆਪ ਹੀ ਕਰ ਦਿੰਦੇ ਆ ਯਾਰ।
ਪਰ ਚੱਕ ਕੇ ਪਰੇ ਕਰ ਦਿੱਤੇ ਲੋਕਾਂ ਨੇ।
ਉਹ ਪਿੱਛੇ ਪਰਲੀ ਸਾਈਡ ਲਾਇਆ ਪਿਆ, ਉਹ ਜਿੱਥੇ ਮੁੰਡੇ ਖੜੇ ਆ ਨਾ। ਬਟ ਮੈਨੂੰ ਲੱਗਦਾ ਵੀ ਯਾਰ ਕਿ ਯਾਰ ਦੁਸਹਿਰਾ ਕਿੱਥੇ ਲੱਗੂਗਾ?
ਬਹੁਤ ਪਾਣੀ ਆ ਉਹਦੇ। ਸ਼ਹਿਰਾਂ ਨਹੀਂ ਲੱਗਣਾ
ਦੁਸਹਿਰਾ ਮੈਂ ਕਹਿੰਦਾ ਅਗਲੇ ਮਹੀਨੇ ਦੁਸਹਿਰਾ ਦੀਵਾਲੀ ਆ, ਹੈ ਕਿੱਥੇ ਲੱਗੂਗਾ
ਔਖਾ ਕੰਮ, ਔਖਾ ਕੰਮ।
ਦੁਸਹਿਰਾ? ਦੀਵਾਲੀ ਦਾ ਕਾਕਾ ਲੱਗੂਗਾ ਲੱਗੂਗਾ, ਪ੍ਰੋਗਰਾਮ ਹੋਣਾ ਹੀ ਹੋਣਾ ਆ, ਚਾਹੇ ਰੋਸ਼ਨ ਗਰਾਊਂਡ 'ਚ ਨਾ ਕਰਾਉਣਾ ਪੈ ਜਾਵੇ, ਚਾਹੇ ਲਾਜਵੰਤੀ ਕਰਾਉਣਾ ਪੈ ਜਾਵੇ। ਇੱਧਰ ਰਿਸ਼ਨ ਪ੍ਰਧਾਨ ਹੁਣ ਬਣ ਗਏ ਆ।
ਹਾਂ,
ਤੇ ਲੈਵਲ ਪਾਣੀ ਦਾ ਬਹੁਤ ਜ਼ਿਆਦਾ ਵੱਧ ਗਿਆ ਆ। ਸੋ ਜਾਨ ਨੂੰ ਖਤਰੇ 'ਚ ਨਾ ਪਾਓ, ਨਾ ਪਾਓ। ਤੇ ਚੱਲਦੇ ਆ ਹੁਣ ਜੱਸ ਆਪਾਂ ਵੀ ਪੁਲ ਤੇ ਉੱਪਰ ਹੀ ਜਾਣਾ ਆ, ਤਾਂ ਤੁਹਾਨੂੰ ਉੱਦਾਂ ਦਿਖਾਉਣ ਨੂੰ ਲੈ ਕੇ ਆਏ ਆ।
ਪੁਲ ਦੇ ਉੱਪਰ ਦੀ ਚੱਲਦੇ ਆ।
ਆਹ ਦੇਖ ਕਿੰਨਾ ਪਾਣੀ ਵਗਦਾ ਪਿਆ ਇੱਥੋਂ।
ਹੂੰ
ਉਹ ਸਲੈਬ ਟੁੱਟ ਜਾਣੀ ਮੈਨੂੰ ਲੱਗਦਾ, ਦੇਖ ਕਿੰਨਾ ਪਾਣੀ ਪੈ ਰਿਹਾ ਆ।
ਸਾਈਡ ਵੀ ਕਾਕਾ ਚਲੀਏ।
ਹੈਂ ਚਲੀਏ, ਮੀਂਹ ਇੱਥੇ ਆ ਕੇ ਤੇਜ਼ ਹੋ ਗਿਆ ਆ,
ਹੋਰ ਹੋਰ ਨਹੀਂ ਭਰਾਵਾ, ਜ਼ਿਆਦਾ ਤੇਜ਼ ਆ।
ਤੇਜ਼ ਹੋ ਗਿਆ ਨਾ ਇੱਥੇ।
ਉਹ ਆਂਟੀ ਹੁਣੀ ਪਿੱਛੇ ਖੜ ਗਈ ਆ। ਮੈਂ ਕਿਹਾ ਆਂਟੀ ਪਾਣੀ ਬਹੁਤ ਹੈ।
ਆਂਟੀ ਆਂਟੀ ਨੂੰ ਕਹਿੰਦਾ ਆਂਟੀ ਪਾਣੀ ਬਹੁਤ ਆ। ਆਂਟੀ ਕਹਿੰਦੀ ਤੁਸੀਂ ਕਿੱਥੇ ਨੂੰ ਚੱਲੇ ਆ ਫਿਰ, ਪਾਣੀ ਬਹੁਤ ਆ ਤਾਂ ਪਿੱਛੇ ਨੂੰ ਆਓ ਮੁੜ ਕੇ। ਸੋ ਚੱਲਦੇ ਆ ਹੁਣ ਅੱਗੇ ਭੰਗੀ ਪੁਲ ਦੇ ਮੇਨ ਪੁਲ ਦੇ ਉੱਪਰ। ਉਹ ਭਰਾਵਾ ਕੰਬਦਾ ਆ, ਉਹ ਪੁਲ ਹਿਲਦਾ ਆ, ਉਹ ਤੋਂ ਫਟਾਫਟ ਵੀਡੀਓ ਬਣਾ ਕੇ ਖਿਸਕਣ ਦੀ ਕਰੀ।
ਆਹ ਆਏ ਤੇ
ਚੱਲ ਚਲੀਏ। ਸੋ ਆ ਗਏ ਆ ਜੀ ਅਸੀਂ ਭੰਗੀ ਪੁਲ ਦੇ ਚੋ ਦੇ ਕੋਲ। ਇੱਧਰ ਹੀ ਨਹੀਂ ਜਾਣਾ ਹੁਣ, ਪੁਲ ਦੇ ਉੱਪਰ ਹੀ ਜਾਣਾ ਆ ਬ్రో, ਇੱਧਰ ਹੀ ਜਾਣਾ, ਇੱਧਰ ਹੀ। ਗੋਲੀ ਕਰ, ਮੈਨੂੰ ਲੱਗਦਾ ਛਤਰੀ ਤੂੰ ਉਡਾ ਕੇ ਸਾਹ ਲੈਣਾ ਆਪਣੀ। ਘਰਦਿਆਂ ਤੇਰੇ ਨੇ ਕਹਿਣਾ ਜਿੱਦਾਂ ਛਤਰੀ ਦਿੱਤੀ ਸੀ
ਉਹ ਉਹਦੇ ਮੂਹਰੇ ਹੱਥ ਲੱਗੀ ਫੜਿਆ। ਚੈੱਕ ਕਰ, ਚੈੱਕ।
ਛਤਰੀ ਪੁੱਠੀ ਹੋ ਗਈ।
ਏਦਾਂ ਦੇ ਕੰਮ ਹੁੰਦੇ
ਇਹ ਤੇਰੇ ਨਾਲ ਵੀ ਇਦਾਂ ਹੀ ਹੋਣਾ ਕਾਕਾ, ਜੇ ਹੌਲੀ ਨਹੀਂ ਚਲਾਉਣਾ ਮੋਟਰਸਾਈਕਲ, ਤੈਨੂੰ ਮੈਂ ਦੱਸਾਂ, ਹੌਲੀ ਹੌਲੀ ਚਲਾ ਇਹਨੂੰ ਮੋਟਰਸਾਈਕਲ ਨੂੰ। ਲੋ ਜੀ ਭੰਗੀ ਪੁਲ, ਭੰਗੀ ਪੁਲ ਦੇ ਉੱਪਰ ਗੱਡੀਆਂ ਵਾਲੇ ਬੜੇ ਹੋਰਨ ਮਾਰਦੇ ਕਿ ਇਹ ਨਹੀਂ ਪਤਾ ਵੀ ਇਹਨਾਂ ਨੂੰ ਵੀ ਹੈ।
ਨਾ ਗੱਡੀਆਂ ਨਹੀਂ ਆਉਂਦੀਆਂ।
ਸੋ ਹੁਣ ਚੈੱਕ ਆਊਟ ਕਰੋ ਜੀ ਪਾਣੀ ਦਾ ਲੈਵਲ ਕਿੰਨਾ ਵਧਿਆ ਪਿਆ ਆ। ਹੁਣ ਤੁਹਾਨੂੰ ਪਤਾ ਲੱਗਣਾ ਵੀ ਕਿੰਨਾ ਪਾਣੀ ਆ ਰਿਹਾ ਆ। ਬਹੁਤ ਜ਼ਿਆਦਾ ਪਾਣੀ ਆ ਜੱਸ, ਹੈ
ਕੱਲ ਨਾਲੋਂ ਤਾਂ ਬਹੁਤ ਜ਼ਿਆਦਾ ਆ, ਕੱਲ ਨਾਲੋਂ ਤਾਂ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਪਾਣੀ ਆ। ਸੋ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਵਧਿਆ ਪਿਆ ਆ ਜੀ। ਚੈੱਕ ਆਊਟ ਤੁਸੀਂ ਕਰ ਸਕਦੇ ਹੋ ਤੇ ਦੇਖ ਸਕਦੇ ਹੋ ਵੀ ਕੀ ਮਾਹੌਲ ਚਾਲ ਹੋਇਆ ਪਿਆ ਆ। ਹੈ ਜੱਸ, ਲੋਕੀ ਵੀ ਖੜ ਖੜ ਕੇ ਦੇਖਦੇ ਪਏ ਆ ਵੀ ਕਿੰਨਾ ਜ਼ਿਆਦਾ ਰਸ਼ ਪਿਆ ਪਿਆ।
ਹੂੰ ਬਹੁਤ ਫਰਕ ਆ। ਥੱਲੇ ਦੇਖ ਕਿੱਦਾਂ ਲਹਿਰਾਂ ਬਣੀਆਂ ਪਈਆਂ, ਇੰਨਾ ਪਾਣੀ।
ਲਹਿਰਾਂ ਬਹਿਰਾਂ ਹੋਈਆਂ ਪੂਰੀਆਂ ਭਰਾਵਾ। ਚੋਖਾਂ ਚੋਕ 'ਚ ਕਿੰਨਾ ਪਾਣੀ ਆ, ਇੱਥੋਂ ਪਤਾ ਲੱਗਣਾ ਸੀਗਾ ਲੈਵਲ ਸਹੀ ਤੁਹਾਨੂੰ। ਮੈਂ ਤਾਂ ਹੀ ਇੱਥੇ ਆਪਾਂ ਪੁਲ ਦੇ ਉੱਪਰ ਲੈ ਕੇ ਆਏ। ਮੈਂ ਕਿਹਾ ਜੱਸ ਪੁਲ ਦੇ ਉੱਪਰ ਮੋਟਰਸਾਈਕਲ ਪਾ, ਇੱਥੋਂ ਪਾਣੀ ਦਾ ਲੈਵਲ ਲੈਵਲ ਪਤਾ ਲੱਗਣਾ ਕਿੰਨਾ ਆ ਕਿੰਨਾ ਨਹੀਂ। ਸੋ ਚੱਲਦੇ ਆ ਤੁਹਾਨੂੰ ਲੈ ਕੇ ਆਪਾਂ ਹੁਣ ਅੱਗੇ। ਤੇ ਜੱਸ ਜੇ ਆਓ ਯਾਰ, ਛੱਲੀਆਂ ਰੱਖੀਆਂ, ਛੱਲੀ ਖਾ ਲਈ ਇੱਕ ਇੱਕ।
ਨਹੀਂ ਨਹੀਂ, ਉਹ ਝੁੱਗੀ ਵਾਲਾ ਦਾ ਕੀ ਹਾਲ ਬਣਿਆ ਹੋਊਗਾ?
ਉਹ ਝੁੱਗੀਆਂ ਵਾਲਿਆਂ ਨੂੰ ਯਾਰ ਖਤਰਾ ਆ। ਸੋ ਮੈਂ ਕਹਿੰਦਾ ਝੁੱਗੀਆਂ ਆਪਣੇ ਛੱਡ ਕੇ ਥੋੜੇ ਦਿਨ ਇੱਥੋਂ ਦੂਰ ਚੱਲ ਜਾਣ ਨਾ, ਕਿਤੇ ਹੋਰ ਜਗ੍ਹਾ ਸ਼ਿਫਟ ਹੋ ਜਾਣ, ਕਿਉਂਕਿ ਪਾਣੀ ਦਾ ਕੋਈ ਪਤਾ ਨਹੀਂ, ਵਧਣਾ ਹੀ ਆ ਜਿੱਦਾਂ ਦੇ ਮੀਂਹ ਪੈ ਰਹੇ ਆ।
ਚਲੋ ਚਲੀਏ।
ਤੇ ਚੱਲਦੇ ਆ। ਜੱਸ ਨੂੰ ਮੈਂ ਕਿਹਾ ਸੀਗਾ ਵੀ ਛੱਲੀ ਛੱਲੀ ਖਾਂਦੇ ਆ, ਕਹਿੰਦਾ ਮੈਂ ਨਹੀਂ ਖਾਣੀ। ਚੱਲਦੇ ਆ ਹੁਣ ਅੱਗੇ ਫਿਰ। ਦੇਖ ਸਕਦੇ ਹੋ ਭੰਗੀ ਪੁਲ ਦੇ ਉੱਪਰ ਕਿੰਨਾ ਜਾਮ ਲੱਗਾ ਆ ਜੀ ਮੀਂਹ ਕਰਕੇ, ਕਿਉਂਕਿ ਇੱਕੋ ਇੱਕ ਪੁਲ ਆ ਇਹ, ਇੱਕੋ ਇੱਕ ਪੁਲ ਦੇ ਕਰਕੇ ਇੱਥੇ ਜਾਮ ਲੱਗਦਾ।
ਇੱਧਰ ਪਾਣੀ ਪਾਣੀ ਪਾਣੀ।
ਸੋ ਪਾਣੀ ਪੂਰਾ Hoshiarpur ਹੋਇਆ ਪਿਆ, ਪਾਣੀ ਪਾਣੀ। ਸੋ ਫਿਰ ਵੀ ਪੁਲਿਸ ਵਾਲੇ ਵੀਰ ਸੇਵਾ ਨਿਭਾ ਰਹੇ ਆ, ਆਪਣਾ ਕਰ ਰਹੇ ਆ ਪੂਰਾ ਕੰਮਕਾਰ ਤੇ ਰੋਕ ਰਹੇ ਆ ਟ੍ਰੈਫਿਕ ਨੂੰ।
ਪੁਲਿਸ ਨੇ ਵੀਰ ਬਹੁਤ ਬਹੁਤ ਵਧੀਆ। ਸਾਰੇ ਪੁਲਿਸ ਵਾਲੇ ਇੱਕੋ ਜਿਹੇ ਨਹੀਂ ਹੁੰਦੇ। ਸੋ
ਸਾਰੇ ਵੀਰ ਇੱਕੋ ਜਿਹੇ ਨਹੀਂ ਹੁੰਦੇ, ਵਧੀਆ ਕਰ ਰਹੇ ਆ ਕੰਮ ਹੈ ਜੱਸ।
ਹੂੰ, ਬਹੁਤ ਵਧੀਆ। ਤੇ ਮੈਂ ਵੀਡੀਓ ਦੇਖੀ ਸੀ, ਉਹਦੇ ਵਿੱਚ ਬੱਚਿਆਂ ਨੂੰ ਲੰਘਾਉਂਦੇ ਸੀਗੇ ਪੁਲ ਦੇ ਉੱਪਰ, ਕਿੰਨਾ ਪਾਣੀ ਖੜਾ ਸੀਗਾ।
ਹਾਂ ਹਾਂ ਸੋ ਦੇਖ ਸਕਦੇ ਹੋ ਸ਼ਹਿਰ ਦੇ ਵਿੱਚ ਕਿੰਨਾ ਰਸ਼ ਪਿਆ ਪਿਆ ਅੱਜ ਹੈਂ, ਬਹੁਤ ਜ਼ਿਆਦਾ ਰਸ਼ ਹੋਇਆ ਯਾਰ ਅੱਜ ਤਾਂ ਹੈਂ।
ਹੂੰ ਹੂੰ ਬਹੁਤ ਜ਼ਿਆਦਾ।
ਆ ਦੇਖੋ ਕਿੰਨਾ ਪਾਣੀ Hoshiarpur, ਮਾੜਾ ਜਿਹਾ ਮੀਂਹ ਨਹੀਂ ਪੈਂਦਾ Hoshiarpur ਸਾਰਾ ਹੀ ਪਾਣੀ ਪਾਣੀ ਹੋ ਜਾਂਦਾ ਆ।
ਹੂੰ
ਇੱਥੇ ਕੋਈ ਮਤਲਬ ਸਰੋਤ ਹੈ ਨਹੀਂ ਉਹ ਪਾਣੀ ਨੂੰ ਕੱਢਣ ਦਾ ਨਾ।
ਹੂੰ ਪਾਣੀ ਉੱਧਰ ਚੈੱਕ ਕਰ, ਏਦਾਂ ਲੱਗਦਾ ਜਿੱਦਾਂ ਪਤਾ ਨੀ ਕਿਹੜਾ ਦਰਿਆ ਤੁਰਿਆ ਆਉਂਦਾ ਆ। ਹੈਂ, ਉਹ ਦੇਖ ਤਾਂ ਮੈਂ ਲੈ ਕੇ ਚੱਲਦਾ ਇੱਧਰ ਹੀ ਮਾੜਾ ਜਿਹਾ, ਤੈਨੂੰ ਦਿਖਾ ਦਵਾਂ ਨਵਾਂ ਰਸਤਾ ਵੀ।
ਸਹੀ ਗੱਲ ਆ, ਇੱਥੋਂ ਪਤਾ ਲੱਗਦਾ। ਨਵਾਂ ਨਵਾਂ ਰਸਤਾ ਕੋਈ ਨਹੀਂ ਦਿਖਾਣਾ ਭਰਾਵਾ, ਪਾਣੀ ਦੇ ਕੋਲ ਤਾਂ ਜਾਣਾ ਹੀ ਨਹੀਂ, ਖਾਸ ਕਰਕੇ ਚੋਆਂ ਚੂਆਂ ਦੇ ਪਾਣੀ ਦੇ ਕੋਲ, ਚੋਆਂ ਦੇ ਪਾਣੀਆਂ ਕੋਲ ਨਹੀਂ ਜਾਣਾ।
ਉਹ ਇੱਥੇ ਦੇਖ ਤੂੰ ਕੀ ਬਣਿਆ ਪਿਆ।
ਇੱਥੋਂ ਪਤਾ ਲੱਗਣਾ ਤੁਹਾਨੂੰ ਭੰਗੀ ਚੋਅ ਦੀ ਗੱਲਬਾਤ ਤੇ ਕਿੰਨਾ ਪਾਣੀ ਆਉਂਦਾ। ਹੁਣ ਦੇਖੋ ਲੱਗਦਾ ਨਾ ਦਰਿਆ, ਜਿੱਦਾਂ ਦਰਿਆ ਵਗ ਰਿਹਾ ਹੁੰਦਾ ਇਦਾਂ ਲੱਗ ਰਿਹਾ ਆ। ਬਟ ਉਹ ਝੁੱਗੀਆਂ ਵਾਲੇ ਦੇਖੋ ਫਿਰ ਵੀ ਹਟਦੇ ਨਹੀਂ ਪਏ, ਉੱਥੇ ਹੀ ਰਹਿ ਰਹੇ ਆ। ਥੋੜਾ ਕਿਤੇ ਮੂਵ ਕਰ,
ਉਹ ਪਾਣੀ ਮੇਰੇ ਹਿਸਾਬ ਨਾਲ ਉਹਦੇ ਪਰਲੇ ਪਾਸੇ ਟੱਪ ਕੇ ਝੁੱਗੀਆਂ ਵੱਲ ਦੀ ਜਾਂਦਾ ਪਿਆ।
ਹਾਂ
ਉਹ ਕੰਮ ਇੰਨਾ ਖਰਾਬ ਹੋਇਆ ਪਿਆ ਉਹਨਾਂ ਨੂੰ, ਪਰ ਥੋੜਾ ਜਿਹਾ ਸਾਈਡ ਸਾਈਡ ਤੇ ਹੋਣਾ ਚਾਹੀਦਾ ਆ ਫੇਰ ਵੀ, ਹਨਾ।
ਹੋਣਾ ਚਾਹੀਦਾ ਆ, ਸਮਝਣਾ ਚਾਹੀਦਾ ਆ ਉਸ ਚੀਜ਼ ਨੂੰ।
ਹੂੰ
ਚੱਲਦੇ ਆ ਹੁਣ ਅੱਗੇ। ਪਾਣੀ ਦਾ ਲੈਵਲ ਬਹੁਤ ਜ਼ਿਆਦਾ ਜੱਸ ਵੱਧ ਗਿਆ ਆ, ਹੁਣ ਹੌਲੀ ਹੌਲੀ ਵਧੀ ਜਾਂਦਾ ਆ ਹੈਂ। ਤੇ ਮੈਂ ਤਾਂ ਇਹੀ ਕਹਿੰਦਾ ਆ ਵੀ ਚੋਆਂ ਚੂਆਂ ਤੋਂ ਜਾਣ ਤੋਂ ਥੋੜਾ ਗੁਰੇਜ਼ ਕਰੋ। ਤੇ ਚੱਲਦੇ ਆ ਹੁਣ ਅੱਗੇ। ਦੇਖੋ ਟੋਏ ਕਿੰਨੇ ਪਏ ਆ, ਜਿਹੜਾ ਬਹਾਦਰਪੁਰ ਚੌਂਕ ਤੋਂ ਰੋਡ ਜਾਂਦਾ ਆ ਬਹਾਦਰਪੁਰ ਨੂੰ ਹੈਂ, ਸਾਰੇ ਟੋਏ ਐਨ ਪੂਰੇ ਭਰੇ ਪਏ ਆ। ਸੋ ਸਰਕਾਰ ਬਣਾਊਗੀ ਹੁਣ ਇਹਨਾਂ ਨੂੰ, ਹੁਣ ਮੀਂਹ ਤਾਂ ਹਟੇ, ਮੀਂਹ ਤਾਂ ਹਟੇ।
ਹੂੰ ਮੀਂਹ ਤਾਂ ਹਟ ਜਾਵੇ।
ਤੁਸੀਂ ਤਾਂ ਕਹਿੰਦੇ ਆ ਵੀ ਸਰਕਾਰ
ਸਰਕਾਰ ਨੂੰ ਵੀ ਅਸੀਂ ਬਹੁਤਾ ਦੋਸ਼ ਨਹੀਂ ਦੇ ਸਕਦੇ ਭਰਾਵਾ। ਇਹ ਭਰਾਵਾ ਉਦੋਂ ਪੱਟ ਹੋਈ, ਥੱਲੇ ਤੇ ਸੀਵਰੇਜ ਪਈ ਆ, ਤਾਂ ਕਰਕੇ ਪੱਟੇ ਸੀ। ਉਸ ਤੋਂ ਬਾਅਦ ਮੀਂਹ ਸਟਾਰਟ ਹੋ ਗਏ, ਸਰਕਾਰ ਦੀ ਵੀ ਕੋਈ ਗਲਤੀ ਨਹੀਂ ਹੈਗੀ।
ਜਿੱਦਾਂ ਉਹ ਮੀਮਸ ਬਣ ਗਿਆ, ਦੇ ਤੇਰੀ ਕੀ ਸੜਕ ਪਸੰਦ ਨਹੀਂ ਆ ਰਹੀ, ਸੜਕ ਪਾੜ दिए जा रहे हैं, पाइप फंसा रही जा रहे हैं, कभी पानी की पाइप, कभी लाइट की पाइप, पाइप का रंग पसंद नहीं आ रहा, पाइप उखाड़ के
ਲਾਲ ਰੰਗ ਦਾ ਪਾਈਪ, ਕਈ ਹਰੇ ਰੰਗ ਦਾ ਪਾਈਪ।
सड़क उठ सड़क पाड़ के फिर पाइप निकाले, उसका रंग किया जा रहा है, हरा नहीं फिर पता चला पीला करना था, पीला कर रहा जा रहा है।
ਉਹ ਹਿਸਾਬ ਹੈ। ਆਹ ਦੇਖੋ ਕਿੰਨਾ ਚਿੱਕੜੋ ਚਿੱਕੜੀ ਹੋਇਆ ਪਿਆ ਕੰਮ ਹੈ, ਬਹੁਤ ਜ਼ਿਆਦਾ ਕੰਮ ਖਰਾਬ ਆ ਯਾਰ ਇੱਧਰ।
ਇਹ ਪਾਣੀ ਦੀ ਨਿਕਾਸੀ ਲਈ ਉਹਨਾਂ ਨੇ ਪੈਪ ਪਾਈ ਸੀ, ਤਾਂ ਕਰਕੇ ਰੋਡ ਪੱਟਿਆ ਗਿਆ ਸੀਗਾ।
ਨਿਕਾਸੀ ਹੈ ਕਿੱਥੇ ਇੱਥੇ?
ਨਿਕਾਸੀ ਥੱਲੇ ਜਿਹੜੀ ਉਹ ਸ਼ਹਿਰ ਦੀ ਨਿਕਾਸੀ ਆ, ਇਹਦਾ ਪਾਣੀ ਮੀਂਹ ਦਾ ਪਾਣੀ ਆ ਸ਼ਹਿਰ ਦੀ ਸੀਵਰੇਜ ਦੀ ਸੀ।
ਹਾਂ, ਸੀਵਰੇਜ ਦਾ, ਠੀਕ ਆ ਠੀਕ।
ਤੋ ਉਹਦੇ ਕਰਕੇ ਰੋਡ ਪੱਟੇ, ਉਹ ਤੋਂ ਬਾਅਦ ਮੀਂਹ ਸਟਾਰਟ ਹੋ ਗਏ।
ਹਾਂ,
ਮੀਂਹਾਂ 'ਚ ਭਰਾਵਾ ਕਿੱਦਾਂ ਕਿ ਰੋਡ ਬਣਾਉਣਾ ਉਹਨਾਂ ਨੇ, ਉਹਨਾਂ ਦੀ ਵੀ ਕੋਈ ਗਲਤੀ ਨਹੀਂ ਹੈਗੀ।
ਉਹ ਤਾਂ ਹੈ ਹੀ ਆ, ਚਲੋ ਬਣਾ ਦੇਣਗੇ। ਆਹ ਦੇਖੋ ਤਾਂ ਟੋਇਆਂ ਟੋਇਆਂ ਤੋਂ ਤੂੰ ਥੋੜਾ ਧਿਆਨ ਨਾਲ ਕੱਢ ਮੰਮਾ, ਬਾਕੀ ਕੋਈ ਗੱਲ ਨਹੀਂ ਹੈਗੀ ਆਪਾਂ ਨੂੰ।
ਮੈਂ ਧਿਆਨ ਨਾਲ ਹੀ ਚਲਾਉਂਦਾ ਹੁੰਦਾ। ਮੇਰਾ ਫੋਨ ਤੂੰ ਇੱਕ ਪਾਸੇ ਪਾ ਲਾ, ਮੇਰੇ ਸਾਹ ਭੇਜੇ ਉਹ ਭੇਜੀ ਜਾਂਦਾ ਉਹ
ਫੋਨ ਤਾਂ ਮੇਰਾ ਵੀ ਭਿੱਜੀ ਜਾਂਦਾ ਮਾਮੂ, ਮੈਂ ਦੇਖ ਸਾਰਾ ਫੋਨ ਹੀ ਮੀਂਹ ਚ ਲੈ ਕੇ ਤੁਰਿਆ ਆ। ਹੁਣ ਤਾਂ ਛਤਰੀ ਵੀ ਨਹੀਂ ਲਈ ਮੈਂ,
ਕੰਮ ਛਤਰੋ ਛਤਰੀ ਹੋਇਆ ਪਿਆ ਅੱਜ ਕੱਲ੍ਹ।
ਛਤਰੋ ਛਤਰੀ ਹੋਇਆ ਪਿਆ ਤਾਂ ਹੋਣਾ ਹੀ ਆ ਬ్రో। ਆਹ ਦੇਖੋ ਦੁਕਾਨਾਂ ਦੇ ਮੂਹਰੇ ਕਿੰਨਾ ਪਾਣੀ ਹੈ ਕਸ, ਬਹੁਤ ਜ਼ਿਆਦਾ ਕੰਮ ਖਰਾਬ ਆ।
ਹੂੰ
ਕਰੋ ਚੈੱਕ ਆਊਟ ਹੈ ਜਸ ਸ਼ਿਮਲਾ ਪਹਾੜੀ ਚੌਂਕ
ਜਿਹਦੇ ਨਹਾਣਾ ਸਵਿਮਿੰਗ ਪੂਲ, ਸਵਿਮਿੰਗ ਪੂਲ ਦੀ ਕਿਸੇ ਦੀ ਇੱਛਾ ਹੋਵੇ
ਸਵਿਮਿੰਗ ਪੂਲ 'ਚ ਕਿਸੇ ਨੇ ਨਹਾਉਣਾ ਹੋਵੇ, ਕਿਸੇ ਦੀ ਇੱਛਾ ਹੋਵੇ ਸੋ ਨਹਾ ਸਕਦਾ ਆ, ਪੂਰਾ ਪਾਣੀ ਦੇ ਨਾਲ ਭਰਿਆ ਪਿਆ ਆ। ਆਹ ਦੇਖ ਲਓ, ਇੱਥੇ ਚਾਹੀਦਾ ਯਾਰ ਇਹ ਉੱਚਾ ਕਰਨਾ ਜਾਂ ਇੱਥੇ ਪੈਪ ਪੂਪ ਪੈਣੇ ਚਾਹੀਦੇ ਆ।
ਹੈ, ਹਾਂ ਪੂਰਾ ਹੋ ਕੇ ਰਿਪੋਰਟ ਕੰਮ ਕੀਤਾ ਗਿਆ।
ਇਹ ਤਾਂ ਗੱਲਬਾਤ ਹੀ ਅਲੱਗ ਪੇਸ਼ ਹੋਈ ਆ ਇੱਥੇ ਹੈਂ। ਔਖਾ ਓਏ ਔਖਾ।
ਔਖਾ ਹੋਇਆ ਪਿਆ ਕੰਮ।
ਚੱਲ ਹਾਂ
ਹਲੇ ਭਰਾਵਾ ਤੂੰ ਗਲੀਆਂ 'ਚ ਨਹੀਂ ਗਿਆ ਸ਼ਹਿਰ ਦੀਆਂ ਭਰਾਵਾ, ਐਡੇ ਐਡੇ ਲ- ਗੋਡੇ ਵੀ ਤੇਰੇ ਉਹ ਹੋ ਜਾਣੇ ਆ, ਭਿੱਜ ਜਾਣੇ ਆ ਸਾਰੇ, ਇੰਨਾ ਇੰਨਾ ਪਾਣੀ ਚੜ ਜਾਂਦਾ ਗਲੀਆਂ ਦੇ ਵਿੱਚ।
ਹਾਂ, ਬਾਹਲਾ ਹੀ ਕੰਮ ਖਰਾਬ ਆ ਮਤਲਬ ਹੈਂ।
ਹੋਰ ਹੋਰ ਇਹ ਜਾਣਾ ਦਸ ਦਿਨ ਲੈ ਚੱਲਦੇ ਆ।
ਨਾ ਭਰਾਵਾ ਮੈਂ ਨਹੀਂ ਜਾਣਾ ਜੁਣਾ, ਮਾਹੌਲ ਜ਼ਿਆਦਾ ਖਰਾਬ ਨਾ ਹੋ ਜਾਵੇ।
ਇੱਕ ਵਾਰੇ ਭਰਾਵਾ ਮੈਂ ਮੋਟਰਸਾਈਕਲ ਲੈ ਗਿਆ, ਵਿੱਚ ਗੱਬੇ ਗੱਬੇ ਬੰਦ ਹੋ ਗਿਆ। ਮੈਂ ਕਿਹਾ ਚੱਲ ਮਾੜੀ ਮਾੜਿਆ ਹੋਣਾ ਪਾਣੀ, ਜਦੋਂ ਮੈਂ ਰੱਖਿਆ ਗੋਡੇ ਦੇ ਗੋਡੇ ਭਿੱਜ ਗਏ ਮੇਰੇ ਸਾਰੇ, ਪੈਂਟਾਂ ਪੁੰਟਾਂ ਸਾਰੀ ਗਿੱਲੀ ਗਿੱਲੀ ਹੋ ਗਈ।
ਤੱਕ ਲੋਕੀ ਦੇਖਦੇ ਰਹਿੰਦੇ ਕੋਠਿਆਂ ਚੜ੍ਹ ਕੇ, ਹੈਲਪ ਵੀ ਨਹੀਂ ਕਰਾਉਂਦੇ ਮੁੜ ਕੇ, ਨਾਲੇ ਹੱਸ ਕਰ ਹੱਸਦੇ ਰਹਿੰਦੇ।
ਹਾਂ ਮੈਂ ਭਰਾਵਾ ਉਤਰ ਕੇ, ਉਹ ਬੂਟ ਵੀ ਗਿੱਲੇ ਹੋ ਗਏ ਭਰਾਵਾ, ਉਤਰ ਕੇ ਮੈਂ ਮੋਟਰਸਾਈਕਲ ਕੱਢਿਆ ਹੱਥੋਂ, ਮਰੀ ਗੰਦ, ਇੰਨਾ ਗੰਦ ਭਰਾਵਾ, ਇੰਨਾ ਔਖਾ ਕੰਮ ਆ ਅੰਦਰ ਜਾ ਕੇ।
Hoshiarpur ਵੀ ਲੈਂਸ ਕਾਰਡ ਖੁੱਲ ਗਿਆ ਨਾ। ਸੋ Hoshiarpur ਆਪਾਂ ਆਏ ਆ, ਜਿਹੜਾ ਕੰਮ ਜੱਸ ਉਹ ਤਾਂ ਕੰਮ ਆਪਣਾ ਹੋ ਗਿਆ ਆ ਹੈਂ, ਨਾਲੇ ਸਾਡਾ vlog ਬਣ ਗਿਆ, ਨਾਲੇ ਆਪਣਾ ਕੰਮ ਹੋ ਗਿਆ ਜਿਹੜਾ ਕਰਨਾ ਆਏ ਸੀਗੇ। ਠੀਕ ਨੀ?
ਚਲੀਏ ਭਰਾਵਾ ਹੁਣ ਘਰ ਨੂੰ।
ਚੱਲੀਏ ਹੁਣ ਘਰ ਨੂੰ, ਕੀ ਕਰਨਾ ਇੱਧਰ ਹੁਣ। ਥੋੜਾ ਜਿਹਾ ਉਹ ਅੱਗੇ ਰੋਕ ਲੈ, ਕਿਤੇ ਨਾਨ ਨੂਨ ਖਾ ਲੈਂਦੇ ਆ।
ਖੁਸ਼ ਰਹੋ, ਤੰਦਰੁਸਤ ਰਹੋ।
ਖੁਸ਼ ਰਹੋ, ਤੰਦਰੁਸਤ ਰਹੋ।
ਨਾ ਨਹੀਂ ਖਾਣੇ ਭਰਾਵਾ, ਕੋਈ ਫਲ ਫਰੂਟ ਖਾਣਾ ਤਾਂ ਗੱਲ ਕਰ।
ਹਾਂ, ਫਲ ਫਰੂਟ ਨਹੀਂ ਖਾਣਾ, ਨਾਨ ਖਾਣੇ ਆ ਅੱਜ। ਬਹੁਤ ਜ਼ਿਆਦਾ ਪਾਣੀ ਆਇਆ ਜੀ, ਜਿਹੜਾ ਸਦਰ ਥਾਣੇ ਨੂੰ ਰਸਤਾ ਜਾਂਦਾ, ਸਾਰੇ ਰਸਤੇ ਡੁੱਬੇ ਪਏ ਆ ਅੱਗੇ ਤੋਂ ਅੱਗੇ। ਹੈਂ ਜੱਸ, ਮਾਹੌਲ ਕਿਉਂ ਕਿੰਨਾ ਖਰਾਬ ਹੋਇਆ ਪਿਆ। ਐਂ ਤਾਂ ਕਹਿੰਦਾ ਆਪਣੇ ਪਿੰਡਾਂ ਲਈ ਸਹੀ ਆ, ਇੱਧਰ ਤਾਂ ਜ਼ਿਆਦਾ ਹੀ ਕੰਮ ਖਰਾਬ ਆ ਕੁਛ। ਹੂੰ ਸੋ ਦੇਖ ਸਕਦੇ ਹੋ ਪਾਣੀ ਬਹੁਤ ਜ਼ਿਆਦਾ ਆਇਆ ਆ ਤੇ
ਮੀਂਹ ਹਟਣ ਦਾ ਨਾਂ ਨਹੀਂ ਲੈ ਰਿਹਾ।
ਮੀਂਹ ਹਟਣ ਦਾ ਨਾਂ ਲੈ ਨਹੀਂ ਰਿਹਾ। ਤੇ ਆਪਾਂ ਚੱਲਦੇ ਹਾਂ ਜੱਸ ਹੁਣ ਘਰ ਨੂੰ। ਫੋਨ ਫੋਨ ਆਪਾਂ ਹੁਣ ਪਾ ਲੈਣੇ ਆ ਲਿਫਾਫੇ ਦੇ ਵਿੱਚ, ਗਿੱਲਾ ਨਾ ਹੋ ਜਾਵੇ ਕਦੇ, ਖਰਾਬ ਹੀ ਨਾ ਹੋ ਜਾਵੇ।
ਹੂੰ
ਜਿਹੜਾ ਫੋਨ ਮੈਂ ਅਗਲੇ ਮਹੀਨੇ ਲੈਣਾ ਹੋਵੇ ਤਾਂ ਇਸ ਮਹੀਨੇ ਮੈਨੂੰ ਖੜੇ ਪੈਰ ਹੀ ਲੈਣਾ ਪੈ ਜਾਵੇ। ਖਰਚੇ ਅੱਗੇ ਬਹੁਤ ਹੋਈ ਜਾਂਦੇ ਆ।
ਬਾਕੀ ਗੱਲਾਂ ਹੀ ਗੱਲਾਂ, ਮਜ਼ਾਕ ਦੀਆਂ ਗੱਲਾਂ ਇੱਕ ਪਾਸੇ, ਸਾਰੇ ਰਲ ਕੇ ਅਰਦਾਸ ਕਰੀਏ ਵਾਹਿਗੁਰੂ ਅੱਗੇ ਕਿ ਮੁਸੀਬਤ ਵਿੱਚ punjab ਨੂੰ ਛੇਤੀ ਛੇਤੀ ਕੱਢਿਆ ਜਾਵੇ।
ਤੇ ਖਾਸ ਲਾਸਟ ਇੱਕ ਬੇਨਤੀ ਆਪਾਂ ਜ਼ਰੂਰ ਕਰਨੀ ਆ ਵੀ ਜਿਹੜੀਆਂ ਲੋੜਵੰਦ ਦੀਆਂ ਵੀਡੀਓ ਹੁੰਦੀਆਂ, ਵੀ ਕਿਸੇ ਪਿੰਡ 'ਚ ਕੋਈ ਵੀਡੀਓ ਪਾਉਂਦਾ ਵੀ ਸਾਨੂੰ ਆਹ ਚੀਜ਼ ਦੀ ਜ਼ਰੂਰਤ ਆ, ਆਹ ਚੀਜ਼ ਦੀ ਜ਼ਰੂਰਤ ਆ, ਉਸ ਵੀਡੀਓ ਨੂੰ ਘੱਟੋ ਘੱਟ ਵੀਹ ਜਣਿਆਂ ਨੂੰ ਸ਼ੇਅਰ ਕਰਿਆ ਕਰੋ।
ਹੂੰ।
ਵੱਧ ਤੋਂ ਵੱਧ ਜਿੰਨਾ ਮਰਜ਼ੀ ਕਰ ਸਕਦੇ, ਵੀਹ ਜਣਿਆਂ ਨੂੰ ਘੱਟੋ ਘੱਟ ਸ਼ੇਅਰ ਕਰੋ, ਤਾਂ ਜੋ ਕੋਈ ਚੀਜ਼ ਲੋੜਵੰਦ ਵੀਰ ਕੋਈ ਹੈਲਪ ਕਰਨਾ ਚਾਹੁੰਦਾ ਸੋ ਕਰ ਸਕੇ। ਤੇ ਅੱਜ ਦਾ ਬਲੌਗ ਅਸੀਂ ਕਰਦੇ ਹਾਂ ਇੱਥੇ ਹੀ, ਇੰਨੀ ਕੁ ਚੀਜ਼ ਨੂੰ ਗੱਲ ਕਰਦੇ ਸਮਾਪਤ। ਤੁਹਾਨੂੰ ਕਹਿਣ ਦੇ ਥੋੜਾ ਆਪਾਂ ਕਿਹਾ ਵੀ ਇਹ ਚੀਜ਼ ਨੂੰ ਥੋੜਾ ਪ੍ਰਮੋਟ ਕਰੋ ਜੇ ਕਿਸੇ ਨੂੰ ਕੋਈ ਲੋੜ ਆ।